ਹੋ ਜੀ ਇਹ ਤੁਹਾਨੂੰ ਪਹਿਲਾਂ ਤੁਹਾਡੇ ਨੋਟਿਸ ਚ ਹੈਗਾ ਖੱਬੇ ਰਾਜਪੂਤਾਂ ਇੱਕ ਫੁੱਟਬਾਲ ਦਾ ਆਪਣੀ ਗੇਮ ਚੱਲ ਰਹੀ ਸੀ ਉਹਦੇ ਵਿੱਚ ਇੱਕ ਫਾਇਰਿੰਗ ਕਰਕੇ ਇੱਕ 14 ਸਾਲ ਦੇ 13 14 ਸਾਲ ਦੇ ਬੱਚੇ ਦੀ ਡੈਥ ਹੋਈ ਸੀ ਜਿੱਤੇ ਗੋਲੀ ਲੱਗ ਗਈ ਸੀ ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਸਾਡੇ ਐਸ ਐਚ ਓ ਸਾਹਿਬ ਸਾਡੀ ਪੂਰੀ ਟੀਮ ਨੇ ਪੂਰੇ ਜ਼ਿਲ੍ਹੇ ਦੇ ਸਾਰੇ ਐਸ ਐਸ ਪੀ ਸਾਹਿਬ ਦੀ ਰਹਿਨਮਾਈ ਹੇਠ ਡੀ ਆਈ ਸਾਹਿਬ ਸ਼੍ਰੀ ਸਤੰਦਰ ਸਿੰਘ ਉਹਨਾਂ ਦੀ ਡਾਇਰੈਕਸ਼ਨ ਤੇ ਇਹ ਅਸੀਂ ਟੀਮਾਂ ਬਣਾਈਆਂ ਸੀ ਇਹ ਉਹਦੇ ਸੰਬੰਧ ਵਿੱਚ ਸਾਡੇ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਦਲਵੀਰ ਸਿੰਘ ਪੁੱਤਰ ਚੰਦਰ ਸਿੰਘ ਵਾਸੀ ਨੰਗਲੀ ਕਲਾ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਇਸ ਤਫ਼ਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ ਥਾਣਾ ਕਮਾਨ ਕੀ ਜਿਹੜਾ ਬੰਦਾ ਸੀ ਰਾਉਂਡ ਅਪ ਕੀਤਾ ਸੀ ਇਸ ਬੰਦੇ ਨੇ ਇਹ ਤੇ ਇੱਕ ਬੰਦਾ ਹੋਰ ਹੈ ਦੇ ਨਾਲ ਸ਼ੂਟਰ ਇਹ ਦੋਨਾਂ ਨੇ ਆਣ ਕੇ ਉਦੋਂ ਫਾਇਰਿੰਗ ਕੀਤੀ ਸੀ ਇਹ ਬੰਦਾ ਮੋਟਰਸਾਈਕਲ ਚਲਾ ਰਿਹਾ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ ਇਹ ਸਾਡੇ ਕਸਟਡੀ ਦੇ ਵਿੱਚ ਸੀ ਇਸ ਮੁਕਦਮੇ ਵਿੱਚ ਅਸੀਂ ਟੋਟਲ 5 ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ ਐਸਐਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ ਇਹਦਾ ਪਿਸਟਲ ਜਿਹੜਾ ਜਿੰਨੇ ਨੇ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰ ਉੱਥੋਂ ਬਸੇ ਨੇ ਆਉਂਦੇ ਆ ਪੀਪਲ ਸ਼ਹਿਦੂਦ ਦਾ ਹੈਗਾ ਦਰਖਤ ਇਹਦੇ ਥੱਲੇੋਂ ਪੁੱਟ ਕੇ ਇੱਕ ਦਾਮੀ ਫਾਇਰਿੰਗ ਇਹਨਾਂ ਤੇ ਕਰਤੀ ਉਹਦੇ ਨਾਲੋਂ ਸਾਡੀ ਗੱਡੀ ਆ ਜਿਹੜੀ ਸਰਕਾਰੀ ਉਹਦੇ ਉੱਤੇ ਫਾਇਰ ਲੱਗ ਗਿਆ ਐਸਐਚਓ ਸਾਹਿਬ ਬੜੀ ਮੁਸ਼ਕਲ ਨਾਲ ਬਚੀ ਇਹਦੇ ਵਿੱਚ ਤੇ ਫਿਰ ਭੱਜਣ ਲੱਗਿਆ ਇਹਨਾਂ ਨੂੰ ਵਾਰਨਿੰਗ ਦਿੱਤੀ ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ ਫੇਰ ਫਾਇਰ ਕਰਨ ਲੱਗਾ ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਐਸਐਚਓ ਸਾਹਿਬ ਨੇ ਫਾਇਰ ਕੀਤਾ ਉਹਦੀ ਲੱਤ ਦੇ ਵਿੱਚ ਲੱਗ ਗਿਆ ਤੇ ਉਹ ਇੰਜਰਡ ਉਹਨੂੰ ਸੀ ਹਸਪੀਟਲ ਭੇਜ ਦਿੱਤਾ ਇਹ ਕਿੰਨੇ ਵਜੇ ਦਾ ਵਾਕਿਆ ਜੀ ਇਹ ਕਰੀਬ 1:30 ਵਜੇ ਸਰ ਕੀ ਇਹਦੀ ਹਿਸਟਰੀ ਕੀ ਹੈ ਬਈ ਲੈ ਇਹਨਾਂ ਬੰਦੇ ਦੀ ਹਿਸਟਰੀ ਹੈ ਇਥੋਂ ਦਾ ਖੱਬੇ ਰਾਜਪੂਤਾਂ ਦਾ ਮੁੰਡਾ ਆ ਗੁਰਪ੍ਰੀਤ ਸਿੰਘ ਏਲੀਅਸ ਜਾਨੂੰ ਉੱਤਰ ਪਰਮਜੀਤ ਸਿੰਘ ਇਹ ਹੁਣ ਫੌਜ ਦੇ ਵਿੱਚ ਅਬਰਤੀ ਇਹਨੂੰ ਉਸ ਦਿਨ ਇਹਨਾਂ ਨੇ ਪਿੰਡ ਵਾਲੇ ਕਲੱਬ ਨੇ ਉਹਨੂੰ ਸੱਦਿਆ ਸੀ ਫੁੱਟਬਾਲ ਦਾ ਮੈਚ ਖੇਡਣ ਲਈ ਲੇਕਿਨ ਇਹਦੀ ਤੇ ਇੱਕ ਅਮਰ ਹੈ ਇਹਨਾਂ ਦੇ ਪਿੰਡ ਦਾ ਉਹ ਜੋ ਹੁਣ ਕਹਿ ਰਹੇ ਆ ਵੀ ਬਾਹਰ ਆ ਇਹਨਾਂ ਦੀ ਆਸ ਵਿੱਚ ਕੋਈ ਛੋਟੇ ਹੁੰਦੇ ਕੋਈ ਰੰਜਿਸ਼ ਪੰਜ ਇੱਕ ਸਾਲ ਪਹਿਲਾਂ ਹੋਈ ਸੀਗੀ ਗਰਾਊਂਡ ਦੇ ਵਿੱਚ ਹੀ ਲੜ ਪਏ ਸਰਵੋਸ ਰੰਜਸ਼ਨ ਲੈ ਕੇ ਇਹ ਸਾਰਾ ਅਮਰ ਤੇ ਉਹਦੀ ਮਦਰ ਨੇ ਜਿਹੜਾ ਇਹ ਸਾਰਾ ਛੜਜੰਤ ਬਚਿਆ ਇਹਨਾਂ ਨੂੰ ਹਾਇਰ ਕੀਤਾ ਤੇ ਉਹਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਇਹ ਉਸ ਕਰਕੇ ਉਹਨੂੰ ਮਾਰਨਾ ਚਾਹੁੰਦੇ ਸੀ ਫਾਇਰਿੰਗ ਇਹਨਾਂ ਨੇ ਉੱਤੇ ਅਸੀਂ ਗੁਰਪ੍ਰੀਤ ਦੇ ਦਿੱਤੀ ਲੇਕਿਨ ਉਹ ਗੁਰਪ੍ਰੀਤ ਦੇ ਉਹ ਡਿਗਣ ਕਰਕੇ ਇੱਕ ਗੋਲੀ ਜਿਹੜੀ ਆ ਉਹ ਅੱਗੇ ਜਾ ਕੇ ਉਸ ਬੱਚੇ ਦੇ ਲੱਗੇ ਗੁਰਸੇਵਕ ਨਾਂ ਸੀ ਉਹਦਾ ਓਕੇ ਹਾਂ ਤਾਂ ਉਹਦੀ ਡੈਥ ਹੋ ਗਈ ਅੱਜ ਕਿੰਨੇ ਫਾਇਰ ਹੋਏ ਨੇ ਇੱਥੇ ਅੱਜ ਇੱਕ ਫਾਇਰ ਉਹਨਾਂ ਨੇ ਕੀਤਾ ਦੂਜਾ ਤਾਂ ਨਹੀਂ ਕਰ ਸਕਿਆ ਉਹ ਤਾਂ ਦੋ ਫਾਇਰ ਸਾਡੇ ਵੱਲੋਂ ਹੋਏ ਆ ਇੱਕ ਐਸਐਚਓ ਸਾਡੇ ਵੱਲੋਂ ਹੋਈ ਫਾਇਰ ਹੋਇਆ ਜਦੋਂ ਦੂਜਾ ਲੱਗਾ ਮਨ ਫਾਇਰ ਇਹਨਾਂ ਨੇ ਫਾਇਰ ਕਰਕੇ ਉਹਦੀ ਲੱਤ ਚਲਾ ਗਿਆ ਅਜੇ ਦੋਸ਼ੀ ਇਕੱਲਾ ਸੀ ਜੀ ਨਾਲ ਸੀ ਇੱਥੇ ਹਾਂ ਕੱਲ੍ਹ ਦੀ ਸੀ ਇਹ ਭੱਲਾ ਹੀ ਆ ਇਹਨੂੰ ਇਹ ਰਿਕਵਰੀ ਕਰਨ ਲਈ ਲਿਆਂਦਾ ਸੀ ਇੱਥੇ ਕਿਹੜੇ ਹਥਿਆਰ ਦੀ ਰਿਕਵਰੀ ਹੋਈ ਹੈ ਜੀ ਰਿਕਵਰ ਪਿਸਟਲ ਹੈਗਾ ਬਾਕੀ ਦਾ ਤਾਂ ਉਹ ਹੁਣ ਅਸੀਂ ਉਹਨੂੰ ਐਨਾਲਾਈਜ਼ ਕਰਾਂਗੇ ਕਿ ਕਿੰਨੇ ਬੋਰ ਦਾ ਹੈਗਾ ਪਿਸਟਲ ਹੈਗਾ ਕੀ ਸਮਝਿਆ ਕੋਈ ਨੈਟਵਰਕ ਇਹਨਾਂ ਦਾ ਹੋਰ ਵੀ ਹੈਗਾ ਕੀ ਤੇ ਪੇਸ਼ੇਵਰ ਦੇ ਸਾਹਮਣੇ ਬਹੁਤ ਅਸੀਂ ਦੇਖੋ ਅਮਰ ਦੀ ਮਾਂ ਜਿਹੜੀ ਆਰੈਸਟ ਕੀਤੀ ਆ ਉਹ ਜਿਹੜੀ ਇਹਨਾਂ ਨੂੰ ਸ਼ੈਲਟਰ ਦਿੰਦੀ ਸੀ ਇਹਦੇ ਮਤਲਬ ਵਧੀਆ ਇੱਕ ਹੈਗਾ ਅਮਰਤ ਗਾਂਧੀ ਆ ਇਹ ਪਰਥਪਿੰਡ ਦਾ ਆ ਇੱਕ ਜੋਬਨਜੀਤ ਹੈਗਾ ਤਤਲੇ ਦਾ ਇੱਕ ਗੁਰਪ੍ਰੀਤ ਗੋਪੀਆ ਸੰਗਰਾਏ ਦਾ ਇਹ ਸਾਰੇ ਇਹਦੇ ਨੈਟਵਰਕ ਚ ਉਸ ਸ਼ੂਟਰ ਨੂੰ ਤੇ ਇਹਨੂੰ ਕਲਵੀਰ ਨੂੰ ਇਹਨਾਂ ਨੇ ਸਪੋਰਟ ਕੀਤੀ ਆ ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣਾ ਕਿਸੇ ਦੇ ਘਰ ਠਹਿਰਾਉਣਾ ਪੂਰਾ ਮਤਲਬ ਔਰਗੇਨਾਈਜ਼ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ। ਇਹ ਤਿੰਨ ਬੰਦੇ ਉਹ ਆ ਹੁਣ ਟੋਟਲ ਅਸੀਂ ਪੰਜ ਅਰੈਸਟ ਕਰ ਲਏ। ਹੂੰ ਬਾਕੀ ਜਲਦੀ ਫੜ ਲਾਂਗੇ ਸਾਰੇ। ਹੋਰ ਵੀ ਕੋਈ ਵਾਰਦਾਤਾ ਇਹ ਸਾਹਮਣੇ ਆਉਂਦੀਆਂ ਵੀ ਕਰਦੇ ਨੇ। ਹਾਂ ਬਿਲਕੁਲ ਬਿਲਕੁਲ। ਇਹਨਾਂ ਨੇ ਇੱਕ ਹੋਰ ਵੀ ਵਾਰਦਾਤਾ ਕੀਤੀਆਂ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਹੂੰ ਉਹ ਬਾਕੀ ਉਹ ਚ ਕਲੀਅਰ ਕਰਾਂਗੇ। ਹੁਣ ਕਿਹੜੇ ਹਸਪੀਟਲ ਇਹਨਾਂ ਨੂੰ ਇਹ ਬਾਬਾ ਕਾਲਾ ਸਾਹਿਬ ਸਰਕਾਰੀ ਹਸਪੀਟਲ। ਅਗਲੀ ਕਾਰਵਾਈ ਕੀ ਹੈ ਜੀ? ਅਗਲੀ ਵਾਰ ਸਾਨੂੰ ਪਰਚਾ ਦੇਾਂਗੇ ਉਹਦੇ ਤੇ ਕਾਰਵਾਈ ਕਰਾਂਗੇ ਜਿਹੜਾ